ਜਦੋਂ ਦੇਸ਼ ਆਜ਼ਾਦ ਹੋਇਆ, ਉਸ ਤੋਂ ਬਾਅਦ ਇਕਾਹਠ 'ਚ ਜੰਗ ਹੋਈ, ਪੈਂਹਠ 'ਚ ਜੰਗ ਹੋਈ, ਇਕਹੱਤਰ 'ਚ ਜੰਗ ਹੋਈ, ਕਿਸੇ ਵੇਲੇ ਬਤਾਲੀ ਪਰਸੈਂਟ ਤੋਂ ਵੱਧ ਪੰਜਾਬ ਦਾ ਹਿੱਸਾ ਸੀਗਾ ਸੈਂਟਰਲ ਫੋਰਸਸ ਦੇ ਵਿੱਚ। ਇਸ ਵੇਲੇ ਵੀ ਚੌਦਾਂ ਲੱਖ ਦੇ ਆਸ-ਪਾਸ ਸਾਰੀਆਂ ਫੋਰਸਸ ਮਿਲਾ ਕੇ ਜਿਹੜੀਆਂ ਨੇ, ਉਹਦੇ 'ਚੋਂ ਇੱਕ ਲੱਖ ਪੰਜਾਬ ਦਾ ਜਿਹੜਾ ਨੌਜਵਾਨ ਜਾ ਰਿਹਾ। ਲੇਕਿਨ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਜਦੋਂ ਦੀ ਅਗਨੀਵੀਰ ਯੋਜਨਾ ਆਈ ਹੈ, ਤਿੰਨ ਸਾਲ ਤੇ ਤੁਸੀਂ ਭਰਤੀ ਨਹੀਂ ਕੀਤੀ, ਕਿੱਥੇ ਲਿਆਓਗੇ ਪਰਸੈਂਟੇਜ? ਹਰ ਸਾਲ ਸੱਠ ਹਜ਼ਾਰ ਫੌਜੀ ਰਿਟਾਇਰ ਹੋ ਰਿਹਾ, ਉਹਦੇ ਵਿੱਚ ਉਮਰ ਦੇ ਨਾਲ, ਕੋਈ ਵਾਰ ਦੇ ਵਿੱਚ, ਪੀਸ ਟਾਈਮ ਦੇ ਵਿੱਚ, ਕੋਈ ਮੈਡੀਕਲ ਗਰਾਊਂਡ ਤੇ, ਸਾਰੇ ਕਿੰਨੀ ਕੁ ਉਹਦੀ ਰਿਪਲੇਸਮੈਂਟ ਹੋਈ ਹੈ ਉਹਦੇ ਉੱਤੇ?
ਰਿਟਾਇਰ ਹੁੰਦਾ। ਅੰਕੜਾ ਕਹਿੰਦੇ ਇੱਕ ਲੱਖ ਫੌਜੀ ਘੱਟ ਹੈ ਸਾਡੀ ਫੌਜ ਦੇ ਵਿੱਚ ਹਲੇ ਵੀ।
ਮੈਂ ਤਾਂ ਹੀ ਕਿਹਾ ਵੀ ਜਨਤਕ, ਮੈਂ ਤੇ ਅਫਸਰਾਂ ਤੱਕ ਦਾ ਮੈਨੂੰ ਪਤਾ, ਮੈਨੂੰ ਇਹ ਵੀ ਪਤਾ ਵੀ ਕਿਹੜੇ ਮਹਿਕਮੇ ਦੇ ਵਿੱਚ, ਫੌਜ ਦੇ ਵਿੱਚ, ਏਅਰ ਫੋਰਸ ਦੇ ਵਿੱਚ, ਨੇਵੀ ਦੇ ਵਿੱਚ, ਕੋਸਟ ਗਾਰਡ ਦੇ ਵਿੱਚ, ਸੀਆਰਪੀ ਦੇ ਵਿੱਚ, ਸੀਏਪੀਐਫ ਨੇ ਜਿਹੜੀਆਂ, ਉਹਦੇ ਵਿੱਚੋਂ ਆਈਟੀਬੀਪੀ ਚ, ਸੀਆਰਪੀ ਚ, ਬੀਐਸਐਫ ਦੇ ਵਿੱਚ, ਅਸਮ ਰਾਈਫਲ ਦੇ ਵਿੱਚ, ਐਨਐਸਜੀ ਦੇ ਵਿੱਚ, ਭਾਵੇਂ ਉਹ ਡੈਪੂਟੇਸ਼ਨਲ ਫੋਰਸ ਹੈ, ਕਿੰਨਾ ਘਾਟਾ ਹੈਗਾ। ਲੇਕਿਨ ਹੱਲੇ ਵੀ ਕੁਝ ਨਹੀਂ ਵਿਗੜਿਆ ਡੁੱਲੇ ਬੇਰਾਂ ਦਾ, ਹੁਣ ਵੀ ਸੁਧਾਰ ਹੋ ਜਾਣਾ ਚਾਹੀਦਾ, ਨੰਬਰ ਇੱਕ। ਨੰਬਰ ਦੋ, ਜਦੋਂ ਪਤਾ ਆਇਡੈਂਟੀਫਾਈਡ ਹੈ, ਤੁਸੀਂ ਇੰਡੀਆ ਗੇਟ ਤੇ ਜਾ ਕੇ ਦੇਖੋ ਕਿੰਨੇ ਵਰਲਡ ਵਾਰ ਵਨ ਚ ਪੰਜਾਬੀ ਲੜ ਕੇ ਆਏ ਨੇ, ਕਿੰਨੇ ਵਰਲਡ ਵਾਰ ਟੂ ਚ ਲੜੇ ਨੇ ਤੇ ਕਿੰਨੇ ਕਾਲੇ ਪਾਣੀ ਚ ਸਜ਼ਾ ਭੋਗ ਕੇ ਆਏ ਨੇ ਤੇ ਕਿੰਨੇ ਫਾਂਸੀ ਤੇ ਚੜੇ ਨੇ। ਜਦੋਂ ਇੱਕ ਖਿੱਤੇ ਦੀ ਤਸੀਰ ਹੀ ਇਹ ਹੈ, ਉਹਨੂੰ ਕਿਉਂ ਨਹੀਂ ਪ੍ਰੈਫਰੈਂਸ਼ੀਅਲ ਟਰੀਟਮੈਂਟ ਦਿੱਤਾ ਜਾ ਰਿਹਾ?
ਜੁਝਾਰੂ।
ਹੁਣ ਆ ਗਿਆ, ਬੜੇ ਲੋਕ ਨੇ ਇਹਦੇ ਚੋਂ ਵੀ ਸਵਾਲ ਕੱਢ ਕੇ ਬਹਿ ਜਾਣਗੇ ਜੀ ਹੁਣ ਤੇ ਸਾਈਬਰ ਵਾਰ ਹੈ ਜੀ, ਹੁਣ ਤੇ ਇਲੈਕਟ੍ਰੋਨਿਕ ਵਾਰ ਹੈ। ਉਹ ਕਬਜ਼ਾ ਤੇ ਫਿਜ਼ੀਕਲੀ ਜਾ ਕੇ ਲੈਣਾ ਜੇ, ਕਬਜ਼ਾ ਤੁਹਾਨੂੰ ਉੱਤੇ ਥੋੜਾ ਉਹਨੇ ਗੂਗਲ ਮੈਪ ਤੇ ਮਾਰਕ ਕਰਕੇ ਦੇ ਦੇਣਾ।